ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਕਾ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਵ ਗਏ ਸ਼ਰਨਾਮ ਦੇ ਮੇਰਾ ਮਨ ਤਨ, ਮੇਰਾ ਮਨ ਤਨ, ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਤਿਸੈ ਪਰਾਪ ਕੁੰਡੀ ਬਰਾਬਰੀ। ਨਾਮ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰ। ਗੁਰਦੇਵ ਸਖਾ ਗਿਆਨ ਭੰਜਨ, ਗੁਰਦੇਵ ਬੰਧਪ ਸਬਦਰ। ਗੁਰਦੇਵ ਦਾਤਾ ਹਰਿ ਨਾਮ ਹੋਇ, ਗੁਰਦੇਵ ਮਹੰਤ ਨਿਰੋਧਰ। ਗੁਰਦੇਵ ਸ਼ਾਂਤ ਸਤ ਬੁੱਧ ਮੂਰਤ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮੇਲ ਤੇ ਲਓ ਜੀ, ਇੱਧਰ ਆਪਾਂ ਨੇ ਪਾਠ ਪ੍ਰਕਾਸ਼ ਕਰਵਾ ਲਿਆ ਜੀ, ਕਿਉਂਕਿ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਸੀਗਾ ਜੀ ਆਪਾਂ ਨੇ। ਤੇ ਲਓ ਜੀ, ਬਾਬਾ ਜੀ ਆ ਗਏ ਨੇ ਤੇ ਹੁਣ ਹੋ ਰਹੀ ਹੈ ਜੀ ਅਰਦਾਸ। ਅਰਦਾਸ ਤੋਂ ਉਪਰੰਤ ਬਾਬਾ ਜੀ ਆਪਣਾ ਹੁਕਮਨਾਮਾ ਦੇਣਗੇ ਜੀ। ਜੋ ਵੀ ਹੁਕਮ ਹੋਏਗਾ ਬਾਬਾ ਜੀ ਦਾ, ਉਹ ਸਿਰ ਮੱਥੇ ਹੈ ਜੀ, ਕਿਉਂਕਿ ਅਕਾਲ ਪੁਰਖ ਦਾ ਹੁਕਮਨਾਮਾ ਹੈ ਜੀ, ਉਹਦੇ ਵਿੱਚ ਕੁਛ ਆਪਾਂ ਉਹ ਨਹੀਂ ਕਰ ਸਕਦੇ। ਤੇ ਲਓ ਜੀ, ਇੱਧਰ ਮਹਾਰਾਜ ਨੂੰ ਆਪਾਂ ਹੁਣ ਛੱਡਣ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਜੀ ਸਾਰੇ ਜਣੇ, ਤੇ ਰਿਸ਼ਤੇਦਾਰ ਵਗੈਰਾ ਆਉਣ ਲੱਗ ਪਏ ਨੇ ਜੀ, ਕਿਉਂਕਿ ਚਾਹ ਪਾਣੀ ਦਾ ਪ੍ਰਬੰਧ ਹੈ ਜੀ, ਤੇ ਸਾਰੇ ਚਾਹ ਪਾਣੀ ਪੀ ਕੇ ਵੀ ਜਾਣਗੇ। ਤੇ ਲਓ ਜੀ, ਬਹੁਤ ਸਾਰੇ ਰਿਸ਼ਤੇਦਾਰ ਆ ਗਏ ਸੀਗੇ ਤੇ ਬਹੁਤ ਸਾਰੇ ਪਿੰਡ ਦੇ ਲੋਕ ਵੀ ਆ ਗਏ ਸੀਗੇ, ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਹੋਇਆ ਸੀਗਾ। ਤੇ ਲਓ ਜੀ, ਇੱਧਰ ਬਾਬਾ ਜੀ ਨੂੰ ਆਪਾਂ ਛੱਡਣ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਬਾ ਜੀ ਦਾ ਸਵਾਗਤ ਬਹੁਤ ਸੋਹਣਾ ਕੀਤਾ ਹੈ ਜੀ ਅਸੀਂ। ਤੇ ਉਸ ਟਾਈਮ ਮੈਂ ਵੀਡੀਓ ਨਹੀਂ ਬਣਾ ਸਕੀ, ਕਿਉਂਕਿ ਕੁਛ ਜ਼ਿੰਮੇਵਾਰੀਆਂ ਹੁੰਦੀਆਂ ਨੇ ਜੀ, ਤੇ ਆਪਣੇ ਕੋਲ ਟਾਈਮ ਨਹੀਂ ਸੀ ਮਿਲਿਆ ਹੈਗਾ ਜੀ। ਤੇ ਲਓ ਜੀ, ਇੱਧਰ ਮਹਾਰਾਜ ਚੱਲੇ ਜੀ ਆਪਣੇ ਘਰ ਨੂੰ ਤੇ ਹੁਣ ਗੱਡੀ ਦੇ ਵਿੱਚ ਬਿਠਾ ਕੇ ਆਪਾਂ ਬਾਬਾ ਜੀ ਨੂੰ ਗੁਰਦੁਆਰਾ ਸਾਹਿਬ 'ਚ ਛੱਡ ਕੇ ਆਵਾਂਗੇ। ਤੇ ਲਓ ਜੀ, ਆ ਗਈ ਜੀ ਵਿਆਹ ਵਾਲੀ ਕੁੜੀ ਤੇ ਇਹਨਾਂ ਦੀ ਮਹਿੰਦੀ ਦੇਖੋ ਜੀ, ਮਹਿੰਦੀ ਲਗਵਾ ਕੇ ਆਈ ਹੋਈ ਸੀਗੀ, ਕਿਉਂਕਿ ਜਦੋਂ ਮਹਿੰਦੀ ਲੱਗੀ ਹੈ ਤਾਂ ਉਸ ਟਾਈਮ ਅਸੀਂ ਨਹੀਂ ਸੀਗੇ ਕੋਲ ਤੇ ਨਹੀਂ ਉਹ ਕਰ ਸਕੇ। ਤੇ ਲਓ ਜੀ, ਇੱਧਰ ਆ ਗਏ ਨੇ ਜੀ ਨਾਨਕੇ। ਤੇ ਲਓ ਜੀ, ਕਾਫੀ ਦੂਰ ਤੋਂ ਅਸੀਂ ਨਾਨਕਿਆਂ ਨੂੰ ਲੈਣ ਗਏ ਜੀ, ਤੇ ਕਿਉਂਕਿ ਕਿਸੇ ਸ਼ੌਂਕ ਹੁੰਦੇ ਨੇ ਜੀ ਆਪਣੇ ਆਪਣੇ। ਤੇ ਢੋਲ ਵਜਾ ਕੇ ਆਪਾਂ ਨਾਨਕਿਆਂ ਨੂੰ ਲੈ ਕੇ, ਸਾਡੇ ਪਿੰਡ ਤੋਂ ਬਾਹਰਲੇ ਪਾਸੇ ਫਾਟਕ ਨੇ ਜੀ ਤੇ ਰੇਲਵੇ ਟਰੈਕ ਹੈ ਜਿਹੜੀ ਬਣੀ ਹੋਈ, ਉਹਦੇ ਨਾਲ ਸਾਡੇ ਪਿੰਡ ਦੇ ਫਾਟਕ ਲੱਗੇ ਹੋਏ ਨੇ, ਉੱਥੋਂ ਅਸੀਂ ਲੈ ਕੇ ਆਏ ਜੀ ਨਾਨਕਿਆਂ ਨੂੰ। ਤੇ ਇਹ ਨਾਨਕੇ ਥੋੜ੍ਹੇ ਆਏ ਨੇ ਜੀ ਇੱਥੇ, ਤੇ ਹੋਰ ਵੀ ਨਾਨਕੇ ਆਉਣਗੇ ਤੇ ਮੇਰੇ ਪੇਕਿਆਂ ਵਾਲੇ ਵੀ ਆਉਣਗੇ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਣਗੇ ਜੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਸੀਗੀ ਇਸ ਕਰਕੇ। ਤੇ ਲਓ ਜੀ, ਇਹ ਕੁਛ ਨਾਨਕੇ ਆਏ ਨੇ ਜੀ ਅੱਜ ਹੁਣ, ਤੇ ਬਾਕੀ ਆਉਣਗੇ ਜੀ ਥੋੜ੍ਹੀ ਦੇਰ ਅਟਕ ਕੇ, ਕਿਉਂਕਿ ਉਹਨਾਂ ਨੂੰ ਰੋਪੜ ਵਾਲੇ ਜਿਹੜੇ ਫਾਟਕ ਹੈ ਜੀ ਉਹ ਵਾਲੇ ਲੱਗ ਗਏ ਸੀਗੇ ਇਸ ਕਰਕੇ। ਤੇ ਇਹ ਫਿਰ ਇੱਥੇ ਬੱਚੇ ਛੋਟੇ ਸੀਗੇ ਇਹਨਾਂ ਦੇ ਨਾਲ, ਕਿਉਂਕਿ ਬੱਚੇ ਫਿਰ ਨਹੀਂ ਰੁਕਦੇ ਸੀਗੇ, ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਲੈ ਆਏ ਤੇ ਬਾਕੀਆਂ ਨੂੰ ਫਿਰ ਆਪਾਂ ਬਾਅਦ ਦੇ ਵਿੱਚ ਲੈ ਕੇ ਆਵਾਂਗੇ ਜੀ। ਤੇ ਇੱਕ ਵਾਰੀ ਸਵਾਗਤ ਹੁੰਦਾ ਜੀ, ਚਲੋ ਆਪਾਂ ਨੇ ਕਰ ਲਿਆ। ਤੇ ਦੇਖੋ ਜੀ, ਇੱਧਰ ਮੈਨੂੰ ਬਿਲਕੁਲ ਵੀ ਟਾਈਮ ਨਹੀਂ ਜੀ ਮਿਲਿਆ ਤਿਆਰ ਹੋਣ ਦਾ, ਤੇ ਕਿਉਂਕਿ ਮੈਂ ਤਿਆਰ ਨਹੀਂ ਹੋਈ। ਜਦੋਂ ਵੀ ਮੈਨੂੰ ਤਿਆਰ ਹੋਣ ਦਾ ਮੌਕਾ ਮਿਲਦਾ, ਕੋਈ ਨਾ ਕੋਈ ਕੰਮ ਜ਼ਰੂਰ ਨਿਕਲ ਆਉਂਦਾ ਜੀ, ਤੇ ਕਿਸੇ ਨੇ ਮੈਨੂੰ ਤਿਆਰ ਕਰਨ ਦਾ ਮੌਕਾ ਹੀ ਨਹੀਂ ਜੀ ਦਿੱਤਾ ਹੈਗਾ, ਕਿਉਂਕਿ ਮੈਨੂੰ ਜ਼ਿੰਮੇਵਾਰੀਆਂ ਜ਼ਿਆਦਾ ਜ਼ਰੂਰੀ ਸੀਗੀਆਂ। ਬਾਕੀ ਆਪਾਂ ਦੇਖੋ, ਜੋ ਵੀ ਕੋਈ ਜ਼ਿੰਮੇਵਾਰੀ ਦਿੰਦਾ ਜੇ ਆਪਾਂ ਤਨਦੇਹੀ ਨਾਲ ਨਿਭਾਉਂਦੇ, ਫਿਰ ਉੱਥੇ ਤਿਆਰ ਹੋਣਾ ਜਾਂ ਕੁਛ ਹੋਣਾ, ਇਹ ਮੇਰੇ ਲਈ ਮਾਇਨੇ ਨਹੀਂ ਜੀ ਰੱਖਦਾ। ਬਾਕੀ ਕਿਸੇ ਨੂੰ ਗੁੱਸਾ ਲੱਗਦਾ ਹੋਵੇ ਤਾਂ ਕੋਈ ਦਿੱਕਤ ਨਹੀਂ ਹੈ ਜੀ, ਇਹ ਵੀ ਮੈਨੂੰ ਕੋਈ ਦਿੱਕਤ ਨਹੀਂ ਹੈ ਜੀ, ਕਿਉਂਕਿ ਆਪਾਂ ਸਿਰਫ ਬੱਚਿਆਂ ਦੇ ਉਹਦੇ ਕਰਕੇ ਖੜ੍ਹੇ ਹਾਂ ਜੀ ਤੇ ਖੜ੍ਹੇ ਹੀ ਰਵਾਂਗੇ ਹਮੇਸ਼ਾ। ਤੇ ਕਿਹੋ ਜਿਹਾ ਲੱਗਦਾ ਮੈਨੂੰ ਇਹ ਨਹੀਂ ਜੀ ਪਤਾ। ਤੇ ਲਓ ਜੀ, ਇੱਧਰ ਸਾਰਿਆਂ ਦਾ ਦੀਦੀ ਨੇ ਮੂੰਹ ਮਿੱਠਾ ਕਰਾਉਣਗੇ ਤੇ ਉਸ ਤੋਂ ਬਾਅਦ ਆਪਾਂ ਨਾਨਕਿਆਂ ਨੂੰ ਲੈ ਕੇ ਜਾਣਾ ਜੀ ਘਰੇ, ਤੇ ਨੱਚਦੇ ਟੱਪਦੇ ਨਾਨਕੇ ਜਾਣਗੇ ਜੀ ਆਪਣਾ ਘਰ ਨੂੰ। ਤੇ ਲਓ ਜੀ, ਇੱਧਰ ਤੁਸੀਂ ਦੇਖੋ, ਵੀਡੀਓ ਇੱਥੇ ਵੀ ਥੋੜ੍ਹੀ ਜਿਹੀ ਤੇਜ਼ ਕਰਨੀ ਪਈ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਸੀਗੀ ਇਸ ਕਰਕੇ। ਤੇ ਲਓ ਜੀ, ਨਾਨਕੇ ਨੱਚਦੇ ਟੱਪਦੇ ਆ ਰਹੇ ਨੇ, ਇੱਧਰ ਢੋਲ ਵੱਜ ਰਿਹਾ ਜੀ ਤੇ ਸਾਰੇ ਨਾਨਕੇ ਇੱਧਰ ਨੱਚਦੇ ਹੋਏ ਘੱਟ ਤੋਂ ਘੱਟ ਅੱਧਾ ਕਿਲੋਮੀਟਰ ਤਾਂ ਤੁਰ ਕੇ ਜਾਣਗੇ ਹੀ ਜੀ। ਤੇ ਲਓ ਜੀ, ਹੁਣ ਆਪਣੀ ਵਾਰੀ ਆ ਗਈ ਜੀ ਇੱਧਰੋਂ। ਤੇ ਲਓ ਜੀ, ਕਰੋ ਜੀ ਇੰਜੋਏ।
ਸਾਰੇ ਤਾਂ ਗਹਿਣੇ।
ਹੁਣ ਆ ਗਏ ਜੀ ਆਪਣਾ ਇੱਧਰਲੇ ਘਰ, ਇਹ ਸਾਡਾ ਘਰ ਹੈ ਜੀ, ਤੇ ਜਿੱਥੇ ਮੈਂ ਕੁੜੀ ਦੇ ਬਟਣਾ ਵਗੈਰਾ ਲਾਉਣਾ ਹੈ ਜੀ। ਤੇ ਹੁਣ ਆਪਾਂ ਲੱਗੇ ਹੋਏ ਜੀ ਚੌਂਕ ਪੂਰਨ ਵਾਸਤੇ। ਇਹ ਮੈਂ ਹੈ ਜੀ ਇੱਧਰ ਆਈ ਹੋਈ, ਤੇ ਉੱਧਰ ਦੀਦੀ ਉਹਨੀ ਨਾਨਕਿਆਂ ਵਗੈਰਾ ਦਾ ਪ੍ਰਬੰਧ ਕਰ ਰਹੇ ਨੇ ਤੇ ਨਾਨਕਿਆਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰ ਰਹੇ, ਤੇ ਇੱਧਰ ਆਪਾਂ ਨੇ ਇੰਨੇ ਦੀ ਚੌਂਕ ਪੂਰ ਲਿਆ। ਹੁਣ ਆਪਾਂ ਲਾਵਾਂਗੇ ਕੁੜੀ ਨੂੰ ਜੀ ਬਟਣਾ, ਤੇ ਬਟਣਾ ਲਾਉਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਜੀ ਮੇਰੇ ਜਿਹੜੇ ਪੇਕਿਆਂ ਵਾਲੇ ਉਹਨਾਂ ਦਾ ਸਵਾਗਤ। ਤੇ ਦੇਖਦੇ ਹਾਂ ਜੀ ਕਿੰਨੇ ਕੁ ਟਾਈਮ ਤੱਕ ਆਉਂਦੇ ਨੇ। ਤੇ ਬਸ ਇਸ ਦੇ ਵਿੱਚ ਮੈਨੂੰ ਤਿਆਰ ਹੋਣ ਦਾ ਬਿਲਕੁਲ ਵੀ ਮੌਕਾ ਨਹੀਂ ਜੀ ਮਿਲਿਆ, ਤੇ ਮੈਂ ਤਾਂ ਘੱਟ ਹੀ ਹਾਂ ਜੀ ਵੀਡੀਓ ਦੇ ਵਿੱਚ, ਬਸ ਥੋੜ੍ਹਾ ਬਹੁਤ ਹੀ ਆ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਜੀ, ਹੁਣ ਆਪਾਂ ਕੁੜੀ ਨੂੰ ਬੁਲਾਉਂਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਮੇਰਾ ਚੌਂਕ ਪੂਰਿਆ ਵਾ ਦੇਖੋ ਜੀ ਕਿਹੋ ਜਿਹਾ ਲੱਗਿਆ। ਤੇ ਹੁਣ ਆਪਾਂ ਪਾ ਲਿਆ ਜੀ ਦੀਵਿਆਂ ਦੇ ਵਿੱਚ ਤੇਲ, ਤੇ ਦੀਵਿਆਂ 'ਚ ਤੇਲ ਪਾ ਕੇ ਆਪਾਂ ਇਹਨਾਂ ਨੂੰ ਬਾਲਦੇ ਹਾਂ ਜੀ, ਕਿਉਂਕਿ ਉੱਧਰ ਕੁੜੀ ਵੀ ਉੱਧਰੋਂ ਮੈਂ ਤਿਆਰ ਕਰਕੇ ਲੈ ਕੇ ਆਉਣੀ ਹੈ ਜੀ। ਤੇ ਇੱਧਰ ਆਪਾਂ ਕਰਦੇ ਹਾਂ ਜੀ ਪ੍ਰੋਗਰਾਮ, ਕੋਈ ਆਪਣੇ ਕੋਲ ਨਹੀਂ ਸੀਗਾ, ਆਪਾਂ ਨੇ ਆਪਣਾ ਅੰਦਰ ਰੈਡੀ ਕੀਤਾ ਸਾਰਾ ਕੁਛ। ਤੇ ਲਓ ਜੀ, ਆਪਾਂ ਨੇ ਰੱਖਤੀ ਜੀ ਜੋਤ, ਤੇ ਹੁਣ ਆਪਾਂ ਬਟਣੇ ਨੂੰ ਤਿਆਰ ਕਰਦੇ ਹਾਂ। ਇਹ ਬਟਣਾ ਹੈ ਜੀ, ਤੇ ਬਟਣਾ ਲਾਉਣ ਤੋਂ ਬਾਅਦ ਫਿਰ ਆਪਾਂ ਨਾਨਕਿਆਂ ਨੂੰ ਲਵਾਂਗੇ ਜੀ, ਉਸ ਤੋਂ ਬਾਅਦ ਆਪਾਂ ਜਾਗੋ ਕੱਢਾਂਗੇ। ਤੇ ਵੀਡੀਓ ਦੇ ਵਿੱਚ ਬਣੇ ਰਹੋ ਜ਼ਰੂਰ ਜੀ। ਤੇ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਆ ਕਰੋ ਜੀ। ਤੇ ਲਓ ਜੀ, ਹੁਣ ਆਪਾਂ ਨੇ ਰੱਖਤੀ ਜੀ ਚੌਂਕੀ, ਤੇ ਹੁਣ ਆਪਾਂ ਬੁਲਾਉਂਦੇ ਹਾਂ ਜੀ ਕੁੜੀ ਨੂੰ, ਤੇ ਦੇਖਦੇ ਹਾਂ ਜੀ ਕਿਹੋ ਜਿਹਾ ਲੱਗਿਆ ਮਾਹੌਲ। ਤੇ ਵੀਡੀਓ ਦੇਖਣ ਲਈ ਹੁਣ ਧੰਨਵਾਦ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.